ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹ ਮੀਟਿੰਗ ਹੋ ਰਹੀ ਹੈ ਤੇ ਜਿੱਦਾਂ ਸਾਨੂੰ ਪਿੱਛੋਂ ਡਾਇਰੈਕਸ਼ਨ ਆ ਰਹੀ ਹੈ, ਉੱਦਾਂ ਹੀ ਮੀਟਿੰਗਾਂ ਚੱਲ ਰਹੀਆਂ ਵਾਂ। ਬਾਕੀ ਸਾਰੀ ਜਥੇਬੰਦੀ ਜਿਹੜੀ ਆ ਸਾਥ ਦੇ ਰਹੀ ਆ, ਜਿੱਥੇ ਜਿੱਥੇ ਵੀ ਹੁੰਦਾ ਵਾ। ਹੁਣ ਸਾਡੇ ਏਰੀਏ ਦੇ ਵਿੱਚ ਇੱਥੋਂ ਗੋਇੰਦਵਾਲ ਤੋਂ ਲੈ ਕੇ ਧੁੰਦਾ ਪਿੰਡ, ਸੰਗਤਪੁਰਾ, ਬ੍ਰਹਮਪੁਰਾ, ਇੱਧਰ ਨੂੰ ਜਾ ਰਹੀ ਆ ਸਾਰੀ, ਮੁੰਡੇ ਪਿੰਡ ਤੱਕ ਰਹੀ ਜਾ ਰਹੇ ਆ। ਇਹ ਸਾਰੇ ਸਾਡੇ ਜ਼ੋਨ ਦੇ ਵਿੱਚ ਆ ਰਹੇ, ਟਾਂਡਾ ਜ਼ੋਨ ਦੇ ਵਿੱਚ। ਇੱਥੇ ਅਸੀਂ ਮਦਦ ਕਰਨ ਨੂੰ ਤਿਆਰ ਵਾਂ, ਅਸੀਂ ਜਿੱਦਾਂ ਵੀ ਕਿਸੇ ਦੀ ਮਦਦ ਹੋ ਸਕਦੀ ਉੱਦਾਂ ਕਰਾਂਗੇ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਆ, ਬਾਕੀ ਸੰਪਰਦਾਵਾਂ ਜਿਹੜੀਆਂ ਉਹ ਵੀ ਮਦਦ ਕਰ।
ਸਰ, ਸਰਕਾਰ ਵੱਲੋਂ ਤੱਕ
ਸਰਕਾਰ ਵੱਲੋਂ ਕੋਈ ਸਹੂਲਤ ਸਾਲਤ ਬਹੁਤੀ ਨਹੀਂ ਆ ਰਹੀ, ਸਿਰਫ ਉਹਦੇ ਸਗੋਂ ਜਿਹੜਾ ਜਾ ਰਿਹਾ ਨਾ ਆਮ ਪਬਲਿਕ, ਕੋਈ ਰਸਦ ਬਸਤ ਲੈ ਕੇ, ਉਹਨਾਂ ਨੂੰ ਵੀ ਰੋਕ ਰਹੇ ਆ, ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਆ। ਜਦੋਂ ਗੱਡੀਆਂ ਜਾ ਕੇ ਡੱਕ ਦਿੰਦੇ, ਉਹ ਵੀ ਲੰਘ ਨਹੀਂ ਰਹੇ।
ਸਰ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦਾ ਕੋਈ ਪਹਿਲਾਂ ਲੋੜੀਂਦਾ ਜਿਹੜਾ ਸੰਬੰਧ ਵਾ, ਪ੍ਰਬੰਧ ਵਾ, ਇਹਦਾ ਕੀਤਾ ਜਾਣਾ ਚਾਹੀਦਾ ਸੀ। ਹੁਣ ਤੇ ਪ੍ਰਬੰਧ ਦਾ ਟਾਈਮ ਨਹੀਂ, ਹੁਣ ਤੇ ਜਿਹੜੇ ਅਫਸਰਸ਼ਾਹੀ ਜਾਂਦੀ ਆ, ਉਹ ਫੋਟੋਆਂ ਖਿਚਾ ਕੇ ਵੱਡਿਆਂ ਉੱਚੇ ਉੱਚੇ ਥਾਂ ਤੋਂ ਮੁੜ ਆਉਂਦੇ ਵਾਪਸ। ਅੱਗੇ ਜਿਹੜੀ ਆ ਬਹੁਤ ਜ਼ਿਆਦਾ ਲੋੜ ਵਾ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਟਾਂਡਾ ਜ਼ੋਨ ਤੋਂ ਪ੍ਰੈਸ ਸਕੱਤਰ ਹਾਂ ਜੀ, ਜੋਗਿੰਦਰ ਸਿੰਘ ਨਾਮ ਮੇਰਾ।
ਸਰ, ਜਿਹੜਾ ਜਥੇਬੰਦੀ ਇਕੱਠੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਮੈਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਸੱਤਾ ਵਿੱਚ ਨਹੀਂ ਸੀ ਤੇ ਉਸ ਟਾਈਮ ਇਹ ਕਹਿੰਦੇ ਨਹੀਂ ਸੀ ਥੱਕਦੇ ਕਿ ਜਿਹੜਾ ਇਹ ਹੜ੍ਹ ਆਉਂਦੇ ਆ ਨਾ, ਇਹ ਮੈਨ ਮੇਡ ਆ, ਇਹ ਕੁਦਰਤੀ ਨਹੀਂ ਆ। ਪਰ ਜਦੋਂ ਹੁਣ ਪੰਜਾਬ ਸਰਕਾਰ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਸੱਤਾ ਵਿੱਚ ਆ, ਤਾਂ ਹੁਣ ਕਹਿ ਰਿਹਾ ਕਿ ਇਹ ਕੁਦਰਤੀ ਆਫਤ ਆ, ਮੈਂ ਕੁਝ ਨਹੀਂ ਕਰ ਸਕਦਾ। ਔਰ ਮੈਂ ਪੰਜਾਬ ਸਰਕਾਰ ਤੇ ਨਾਲ ਕੇਂਦਰ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਹੜ੍ਹ ਪੀੜਤ ਕਿਸਾਨਾਂ ਵਾਸਤੇ ਕੋਈ ਸਪੈਸ਼ਲ ਆਰਥਿਕ ਪੈਕੇਜ ਦਾ ਜਿਹੜਾ ਉਹ ਐਲਾਨ ਕੀਤਾ ਜਾਵੇ।
ਸਰ, ਜਿਵੇਂ ਕਿ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾ ਰਹੇ ਕਿ ਅਸੀਂ ਸਰਕਾਰਾਂ ਨੂੰ, ਉਹ ਜਿਹੜੇ ਕਿਸਾਨ ਉਹਨਾਂ ਨੂੰ ਅਸੀਂ ਸਾਰੀ ਸਹੂਲਤਾਂ ਦੇ ਰਹੇ ਹਾਂ, ਕੀ ਤੁਹਾਡਾ ਸਰਕਾਰਾਂ ਦਾ ਕਹਿਣਾ ਸੱਚ ਹੈ?
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਕੋਈ ਸਹੂਲਤ ਨਹੀਂ ਦੇ ਰਹੀ। ਪਿਛਲੇ ਦਿਨਾਂ 'ਚ ਤੁਸੀਂ ਵੀ ਇਹ ਗੱਲਾਂ ਮੀਡੀਆ ਦੇ ਵਿੱਚ ਆਈਆਂ ਦੇਖੀਆਂ ਹੋਣਗੀਆਂ। ਇੱਕ ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਮੈਂ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਵਾਸਤੇ, ਕਿਸਾਨਾਂ ਵਾਸਤੇ ਆਪਣਾ ਹੈਲੀਕਾਪਟਰ ਦੇ ਦਿੱਤਾ, ਉਹ ਰਾਸ਼ਨ ਪਹੁੰਚਾਏਗਾ। ਤੇ ਤੁਸੀਂ ਆਮ ਹੀ ਵੀਡੀਓ 'ਚ ਵੇਖਿਆ ਹੋਣਾ ਕਿ ਹੈਲੀਕਾਪਟਰ ਤੋਂ ਪੈਕਟ ਸੁੱਟੇ ਜਾ ਰਹੇ ਆ। ਜਿੱਥੇ 350 ਘਰ ਵਾ ਇੱਕ ਪਿੰਡ ਦੇ, ਉੱਥੇ 10 ਜਾਂ 20 ਪੈਕਟ ਸੁੱਟੇ ਜਾ ਰਹੇ ਆ। ਉਹਨਾਂ ਵਿੱਚੋਂ ਵੀ ਅੱਧੇ ਜਿਹੜੇ ਆ ਉਹ ਪਾਣੀ ਵਿੱਚ ਡਿੱਗ ਰਹੇ ਆ ਤੇ ਕਿਸਾਨਾਂ ਨੂੰ ਇੱਕ ਦੋ ਪੈਕਟ ਹੀ ਮਿਲ ਰਿਹਾ। ਉਹਨਾਂ ਦੇ ਵਿੱਚ ਕੀ ਆ? 2-3 ਕਿਲੋ ਆਟਾ ਵਾ, ਇੱਕ ਲੂਣ ਦਾ ਪੈਕਟ ਆ, ਮਿਰਚਾਂ ਦਾ ਪੈਕਟ ਆ, ਅੱਧਾ ਕਿਲੋ ਦਾਲ ਆ। ਇਹਦੇ ਨਾਲ ਕੀ ਪਰਿਵਾਰ ਰੱਜ ਸਕਦਾ?
ਸਰ, ਸੀਐਮ ਭਗਵੰਤ ਮਾਨ ਸਾਹਿਬ ਜੀ ਨੇ ਆਪਣਾ ਵੀ ਨੰਬਰ ਦਿੱਤਾ ਹੋਇਆ, ਜਾਰੀ ਕੀਤਾ ਹੋਇਆ ਕਿਸਾਨਾਂ ਨੂੰ, ਇਸ ਨੰਬਰ ਤੇ ਕਰੋ ਤਾਂ ਤੁਹਾਨੂੰ ਸਾਰੀ ਸਹੂਲਤਾਂ ਮਿਲਣਗੀਆਂ। ਕੀ ਇਸ ਜੋ ਇਹਨਾਂ ਦੇ ਵਾਅਦੇ ਆ?
ਮੈਂ ਤੁਹਾਨੂੰ ਹੀ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦਾ ਵਾਂ, ਕਿਸਾਨਾਂ ਨੂੰ ਛੱਡੋ, ਪੰਜਾਬੀਆਂ ਨੂੰ ਛੱਡੋ, ਤੁਸੀਂ ਆਪ ਹੀ ਉਸ ਨੰਬਰ ਤੇ ਫੋਨ ਲਾ ਕੇ ਕਾਲ ਕਰਕੇ ਦੇਖ ਲਓ ਕਿ ਕੋਈ ਫੋਨ ਚੁੱਕਦਾ ਕਿ ਨਹੀਂ ਚੁੱਕਦਾ।
ਸਰ, ਜਿਵੇਂ ਗੁਰਦੁਆਰਾ ਸਾਹਿਬ ਵੱਲੋਂ ਜਾਂ ਲੋਕਾਂ ਵੱਲੋਂ ਸਹੂਲਤ ਮਿਲ ਰਹੀ ਹੈ, ਮੈਂ ਤੁਹਾਡੇ ਕਹਿਣ ਦਾ ਕਿ ਸਰਕਾਰ ਵੱਲੋਂ ਸਹੂਲਤ ਕੁਛ ਨਹੀਂ ਮਿਲ ਰਹੀ।
ਭਾਜੀ, ਲੋਕ, ਜਥੇਬੰਦੀਆਂ, ਪੰਜਾਬੀ ਆਪਣੀ ਮਦਦ ਆਪ ਕਰ ਰਹੇ ਆ। ਸਗੋਂ ਮੰਤਰੀ ਨੇ ਆਉਣਾ ਹੋਵੇ ਉੱਥੇ ਫੋਟੋ ਖਿਚਾਉਣ ਵਾਸਤੇ ਤੇ ਸਾਡੇ ਨੌਜਵਾਨਾਂ ਨੂੰ ਵੀ ਅੱਗੇ ਜਾਣ ਤੋਂ ਰੋਕ ਰਹੇ ਆ।
ਕੀ ਨਾਮ ਹੈ ਤੁਹਾਡਾ?
ਮੈਂ ਦਵਿੰਦਰ ਸਿੰਘ, ਇਕਾਈ ਸ੍ਰੀ ਗੋਇੰਦਵਾਲ ਤੋਂ ਬੋਲ ਰਿਹਾ ਜੀ। ਸਾਡੇ ਗੋਇੰਦਵਾਲ ਸਾਹਿਬ ਕੁਝ ਦਿਨ ਪਹਿਲੋਂ ਇੱਥੇ ਡੀਸੀ ਸਾਹਿਬ ਆਏ ਸੀ ਤੇ ਉਹਨਾਂ ਵੀ ਆ ਕੇ ਇੱਕ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਇੱਥੇ ਰਾਤ ਕੰਮ ਕਰਨਾ ਤੇ ਜਨਰੇਟਰ ਦੇਵਾਂਗੇ ਜਾਂ ਕੋਈ ਤੋੜੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਦੇਵਾਂਗੇ ਸਹੂਲਤਾਂ। ਉਹ ਵੀ ਗੋਂਗਲੂ ਦੀ ਮਿੱਟੀ ਝਾੜ ਕੇ ਚਲੇ ਗਏ। ਉਸ ਤੋਂ ਬਾਅਦ ਕੋਈ ਵੀ ਉਹਨਾਂ ਇਹੋ ਜਿਹਾ ਕੰਮ ਨਹੀਂ ਕੀਤਾ ਤੇ ਨਾ ਉਹਨਾਂ ਦੇ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਵੜਿਆ ਤੇ ਨਾ ਉਹਨਾਂ ਦੀ ਪਾਰਟੀ ਦਾ ਬੰਦਾ ਕੋਈ ਇੱਥੇ ਆਇਆ ਵਾ। ਇੱਥੇ ਹੁਣ ਜੋ ਵੀ ਕਿਸਾਨ ਆਪ ਖੁਦ ਕਰ ਰਿਹਾ, ਜੋ ਕਿ ਵੈਰੋਵਾਲ ਵਾਲਾ ਬੰਨ੍ਹ ਸੀ, ਉਹ ਬੰਨ੍ਹ ਦੇ ਉੱਤੇ ਕਾਫੀ ਉਹਦੀ ਹਾਲਤ ਖਸਤਾ ਸੀ। ਉਹਦਾ ਕਰਕੇ ਕੁਛ ਉਹਨਾਂ ਅੱਗੇ ਅਸੀਂ ਅਰਜ਼ ਕੀਤੀ ਵੀ ਸਾਨੂੰ ਇੱਥੇ ਕੁਛ ਜ਼ਰੂਰੀ ਵਸਤੂ ਚਾਹੀਦੇ ਆ। ਉਹ ਡੀਸੀ ਸਾਹਿਬ ਨੇ ਉਧਰ ਕੁਝ ਟਾਈਮ ਵਾਸਤੇ ਉੱਥੇ ਬੋਲਿਆ ਵੀ ਅਸੀਂ ਪਹੁੰਚਾਵਾਂਗੇ, ਪਰ ਉਸ ਤੋਂ ਬਾਅਦ ਨਾ ਕੋਈ ਉੱਥੇ ਆਇਆ ਤੇ ਨਾ ਕੁਝ ਹੋਇਆ। ਤੇ ਉਤੋਂ ਵੀ ਪ੍ਰਸ਼ਾਸਨ ਇਦਾਂ ਹੀ ਭੱਜ ਗਿਆ।
ਸਰ, ਜਿਵੇਂ ਐਮਐਲਏ ਸਾਹਿਬ ਕਾਫੀ ਵਾਅਦੇ ਕਰਦੇ ਆ, ਉਹ ਤੁਹਾਡੇ ਹਿਸਾਬ ਨਾਲ ਕੀ ਆ, ਸੱਚੀ ਗੱਲ?
ਐਮਐਲਏ ਸਾਹਿਬ ਵੀ ਅੱਜ ਤੋਂ 3-4 ਦਿਨ ਪਹਿਲੋਂ ਬਿਆਸ ਪੇ ਗੋਇੰਦਵਾਲ ਵਾਲੇ ਪੁਲ ਦੇ ਉੱਤੇ ਆਏ ਸੀ। ਉਹਨਾਂ ਵੀ ਇੱਥੇ ਆਣ ਕੇ ਪ੍ਰਸ਼ਾਸਨ ਦੇ ਨਾਲ ਖਲੋ ਕੇ ਆਪਣੀ ਫੋਟੋ ਲਵਾ ਕੇ ਚਲੇ ਗਏ ਆ। ਉਹਨਾਂ ਵੀ ਬੜੇ ਵਾਅਦੇ ਕੀਤੇ ਵੀ ਅਸੀਂ ਸਭ ਕੁਝ ਕਰਾਂਗੇ, ਪਰ ਉਹ ਵੀ ਫੋਟੋਆਂ ਲਵਾ ਕੇ ਇੱਥੋਂ ਭੱਜ ਗਏ ਜੀ।